ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੁਸੀਂ ਕਹੋਗੇ ਮੇਰੀ ਚਰਨਜੀਤ ਤਿਆਰੀ ਤੇ ਤਿਆਰੀ ਖਿੱਚੀ ਬੈਠੀ ਹੈ। ਤਿਆਰੀ ਜੀ ਅਸੀਂ ਐਂ ਖਿੱਚੀ ਆ, ਤੁਸੀਂ ਬਹੁਤ ਦਿਨਾਂ ਤੋਂ ਵਿੱਕੀ ਵੀਰ ਜੀ ਉਹਨਾਂ ਦਾ ਬਲੌਗ ਦੇਖਦੇ, ਸੁੱਖੋ ਭੈਣ ਜੀ ਮਾਲਾ ਵਾਲੇ, ਤੇ ਉਹਨਾਂ ਦੀ ਵੀਡੀਓ ਵਿੱਚ ਤੁਸੀਂ ਰੋਜ਼ ਦੇਖਦੇ ਹੋ ਵੀ ਵਿੱਕੀ ਵੀਰ ਜੀ ਆ ਸੰਦੀਪ ਭੈਣ ਗਏ ਹੋਏ ਨੇ ਆਪਣੇ ਪੇਕਿਆਂ ਨੂੰ, ਕਿਉਂਕਿ ਮਾਸੜ ਜੀ ਥੋੜ੍ਹੇ ਜਿਹੇ ਹੁਣ ਜ਼ਿਆਦਾ ਢਿੱਲੇ ਹੋ ਗਏ। ਵੀ ਚੱਕਰ ਕੇ ਪਤਾ ਤਾਂ ਸਾਨੂੰ ਵੀ ਨਹੀਂ ਹੈਗਾ ਹਨਾ, ਅਸੀਂ ਵੀ ਖਬਰਸਾਰ ਤਾਂ ਰੋਜ਼ ਲੈ ਲੈਂਦੇ ਫੋਨ ਤੇ, ਪਰ ਫੋਨ ਤੇ ਉਹ ਗੱਲ ਥੋੜ੍ਹੀ ਹੁੰਦੀ ਜਿਹੜੇ ਦੁੱਖ ਸੁੱਖ ਆ ਬੰਦੇ ਦੇ ਕੋਲ ਜਾ ਕੇ ਵੰਡਾਉਣਾ, ਉਹਦੇ ਨਾਲ ਅੱਧੀ ਤਕਲੀਫ ਬੰਦੇ ਦੀ ਦੂਰ ਹੋ ਜਾਂਦੀ। ਤੇ ਸਾਨੂੰ ਜਾਣਾ ਵੀ ਚਾਹੀਦਾ, ਜ਼ਰੂਰੀ ਨਹੀਂ ਕਿ ਆਪਣੀ ਰਿਸ਼ਤੇਦਾਰੀ ਆ ਤਾਂ ਕਰਕੇ। ਤੇ ਕਹਿੰਦੇ ਹੁੰਦੇ ਵੀ ਬੰਦੇ ਦਾ ਜਾ ਕੇ ਦੁੱਖ ਸੁੱਖ ਵੰਡਾ ਹੁੰਦਾ। ਪਰਮਾਤਮਾ ਕਦੇ ਵੀ ਕਿਸੇ ਕੋਲ ਦੁੱਖ ਦੀ ਘੜੀ ਨਾ ਲੈ ਕੇ ਆਵੇ, ਕਿਉਂਕਿ ਦੁੱਖ ਜਦ ਆਉਂਦਾ ਨਾ ਤਾਂ ਸਾਰਾ ਪਰਿਵਾਰ ਹਿਲਾ ਕੇ ਰੱਖ ਦਿੰਦਾ। ਜਦ ਕਿ ਆਪਣੇ ਧੀ ਪੁੱਤ ਬਾਹਰ ਬੈਠੇ ਹੋਣ ਫਿਰ ਬਹੁਤ ਔਖਾ ਹੋ ਜਾਂਦਾ ਹੈ ਨਾ, ਇੱਕ ਨਿਆਣੇ 'ਤੇ ਬੋਝ ਬਹੁਤ ਔਖਾ ਹੋ ਜਾਂਦਾ। ਹੁਣ ਸੰਦੀਪ ਭੈਣ ਸਾਰਾ ਕੁਛ ਹੈਂਡਲ ਕਰ ਰਹੀ ਹੈ, ਤਾਂ ਚਲੋ ਫਿਰ ਵੀ ਇੱਕ ਗੱਲ ਪਰਮਾਤਮਾ ਦਾ ਬਹੁਤ ਧੰਨਵਾਦ ਵੀ ਸੰਦੀਪ ਭੈਣ ਦੇ ਨਾਲ ਨਾਲ ਵੀਰ ਜੀ ਜਿਹੜੇ ਜੁੜੇ ਹੋਏ ਨੇ, ਜਿਨ੍ਹਾਂ ਦਾ ਸੁਭਾਅ ਵੀ ਬਹੁਤ ਵਧੀਆ ਅਤੇ ਬਹੁਤ ਵਧੀਆ ਮਾਸੜ ਜੀ ਦੀ ਕੇਅਰ ਕਰ ਰਹੇ ਨੇ, ਸੇਵਾ ਵੀ ਕਰਦੇ ਨੇ। ਕਹਿੰਦੇ ਵੀ ਧੀ ਦੇ ਕੇ ਪੁੱਤ ਲੈਂਦਾ, ਉਹ ਗੱਲ ਸਹੀ ਆ। ਅਤੇ ਪਰਮਾਤਮਾ ਉਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਕਰ ਦੇਵੇ। ਅਤੇ ਹੁਣ ਅਸੀਂ ਚੱਲੇ ਹਾਂ, ਕਿਉਂਕਿ ਸਾਡੇ ਵੀ ਫਰਜ਼ ਨੇ ਇਹ, ਠੀਕ ਹੈ ਨਾ। ਅਸੀਂ ਭੈਣ ਨੂੰ ਕਦੇ ਵੀ ਐ ਨਹੀਂ ਕਿਹਾ ਵੀ ਸਾਡੀ ਭੈਣ ਨਹੀਂ, ਮੇਰੀ ਉਹ ਵੀ ਨਣਦ ਆ, ਬੜੀ ਵੀ ਨਣਦ ਆ, ਧੀ ਵੀ ਨਣਦ, ਤਿੰਨੇ ਨਣਦਾਂ ਨੇ, ਅਤੇ ਸਾਡੇ ਵੀ ਫਰਜ਼ ਨੇ। ਭੈਣ ਵੀ ਚੱਲ ਕਈ ਦਿਨ ਤੋਂ ਕਹਿੰਦੀ ਤੀ ਅਤੇ ਸਾ ਅਸੀਂ ਵੀ ਕਹਿੰਦੇ ਵੀ ਅਸੀਂ ਫਰੀ ਜਿਹੀ ਹੋ ਜਾਈਏ, ਅਸੀਂ ਵੀ ਜਾ ਕੇ ਗੇੜਾ ਮਾਰਾਂਗੇ। ਅਤੇ ਹੁਣ ਵੀ ਅਸੀਂ ਘੰਟੇ ਕੁ ਦੋ ਘੰਟੇ ਵਾਸਤੇ ਕਿਸੇ ਨੂੰ ਪੁੱਛਿਆ ਵੀ ਤੁਸੀਂ ਜੇ ਇੱਥੇ ਬਹਿ ਜਾਓਗੇ, ਭਾਜੀ ਨੂੰ ਛੱਡ ਕੇ ਜਾਣਾ, ਅਤੇ ਅਸੀਂ ਕਿਹਾ ਵੀ ਚੱਲ ਜਾ ਕੇ ਖਬਰ ਲਿਆਉਂਦੇ। ਜਿਹੜਾ ਬੰਦਾ ਕੋਲ ਜਾ ਕੇ ਦੁੱਖ ਸੁੱਖ ਕਰਦਾ ਨਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਅੱਧਾ ਦੁੱਖ ਰਹਿ ਜਾਂਦਾ ਬੰਦੇ ਨੂੰ। ਕੋਈ ਪੈਸੇ ਨਾਲ ਨਹੀਂ ਬੜਾ, ਕੋਈ ਚੀਜ਼ ਨਾਲ ਨਹੀਂ ਬੜਾ, ਜਿਹੜਾ ਬੰਦਾ ਦੁੱਖ ਸੁੱਖ ਵੰਡਾ ਲਵੇ ਨਾ, ਉਹ ਸਭ ਤੋਂ ਬੜਾ ਬੰਦਾ। ਅਤੇ ਬਸ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਹੁਣ ਤਾਂ ਅਸੀਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਅਤੇ ਤੁਹਾਨੂੰ ਵੀ ਮਾਸੜ ਜੀ ਨਾਲ ਮਿਲਾਉਂਗੇ। ਅਤੇ ਹੁਣ ਅਸੀਂ ਚੱਲੇ ਜੀ ਪੰਮੀ।
ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਮਨਿੰਦਰ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਦੇ ਹੋ ਮੇਰੀ ਭੂਈ ਦੀ ਔਰ ਫੁੱਫੜ ਦੀ ਵੀਡੀਓ ਜੀ, ਵਿੱਕੀ ਫੁੱਫੜ ਦੀ, ਨੇਤਰ ਫੁੱਫੜ ਦੀ, ਇੱਕ ਭੂਈ ਦੀ। ਉਹ ਮਾਸੜ ਜਿਹਾ ਬਿਮਾਰ, ਸਾਡਾ ਮਾਸੜ ਬਿਮਾਰ ਹੋ ਗਿਆ ਤਾਂ ਜੀ ਆਪਰੇਸ਼ਨ, ਉਹਨਾਂ ਦਾ ਆਪਰੇਸ਼ਨ ਹੋਣਾ ਅੱਜ।
ਨਹੀਂ ਪੁੱਤ, ਨਹੀਂ,
ਆਪਰੇਸ਼ਨ ਨਹੀਂ ਪੁੱਤ,
ਨਹੀਂ
ਆਪਰੇਸ਼ਨ
ਬਿਮਾਰ ਹੋ।
ਨਹੀਂ ਨਹੀਂ, ਦੇਖੋ ਪਹਿਲਾਂ ਮੈਂ ਹਾਂਜੀ।
ਹੋ ਗਿਆ ਤਾਂ ਸੁਣ ਲਾ, ਮੈਂ ਸਮਝਾਉਂਦਾ ਨਾ ਤੈਨੂੰ, ਸਮਝਾਉਂਦਾ। ਉਹਨਾਂ ਦਾ ਆਪਰੇਸ਼ਨ ਹੋ ਗਿਆ ਤਾਂ, ਤੇ ਆਪਰੇਸ਼ਨ ਹੋ ਗਿਆ, ਵਧੀਆ ਹੋ ਗਿਆ, ਤੇ ਥੋੜਾ ਜਿਹਾ ਹੁਣ ਨਹੀਂ, ਪਹਿਲਾਂ ਬਹੁਤ ਟਾਈਮ ਪਹਿਲਾਂ ਹੋਇਆ ਤਾਂ, ਬਹੁਤ ਟਾਈਮ ਪਹਿਲਾਂ, ਤੇ ਉਹ ਜਿਹੜਾ ਆਪਰੇਸ਼ਨ ਹੋਇਆ ਤਾਂ ਉਹ ਥੋੜੀ ਤਕਲੀਫ ਉਹਨਾਂ ਨੂੰ ਹੁਣ ਜ਼ਿਆਦਾ ਹੈ, ਤੇ ਤਾਂ ਕਰਕੇ ਭੈਣ ਤੇ ਵੀਰ ਜੀ ਜਿਹੜੇ ਵਿੱਕੀ ਭਾਜੀ ਆ ਸਾਡੇ ਆਪਣੇ ਉੱਥੇ ਗਏ ਹੋਏ ਆ।
ਹੂੰ। ਕੱਲ੍ਹ ਨੂੰ ਹੋਇਆ।
ਤੇ ਸਾਡਾ ਵੀ ਫਰਜ਼ ਬਣਦਾ, ਜਿੱਦਾਂ ਚਰਨਜੀਤ ਕਹਿੰਦੀ ਆ ਵੀ ਸਾਡੇ ਵੀ ਫਰਜ਼ ਬਣਦੇ ਆ ਵੀ ਅਸੀਂ ਦੁੱਖ ਤਕਲੀਫਾਂ ਦੇ ਵਿੱਚ ਕਿਸੇ ਦੇ ਨਾਲ ਜਾ ਕੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਈਏ ਨਾ, ਅੱਧਾ ਦੁੱਖ ਖਤਮ ਹੋ ਜਾਂਦਾ।
ਥੋੜਾ ਬਹੁਤ। ਪਾਪਾ ਜੀ ਦੇਖੋ।
ਉਹ ਤਾਂ ਫਿਰ ਵੀ ਸਾਡੇ ਆਪਣੇ ਆ ਜੀ।
ਉਹ ਤਾਂ ਫਿਰ ਵੀ ਸਾਡੇ ਆਪਣੇ ਆ। ਉਹ ਜਦੋਂ ਸਾਨੂੰ ਕੋਈ ਤਕਲੀਫ ਹੁੰਦੀ ਆ, ਸਾਡੇ ਬਿਨਾਂ ਕਹੇ ਤੇ ਉਹ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਂਦੇ ਆ। ਅੱਜ ਸਾਡਾ ਵੀ ਫਰਜ਼ ਆ, ਉਹਨਾਂ ਨੂੰ ਸਾਡੀ ਵੀ ਲੋੜ ਆ। ਤੇ ਮਾਸੜ ਜੀ ਹੈਗੇ ਥੋੜ੍ਹੇ ਢਿੱਲੇ ਤੇ ਆਪਾਂ ਚੱਲੇ ਆ ਜੀ ਹੁਣ ਭਾਂਬਰੀ ਨੂੰ ਉਹਨਾਂ ਦੀ ਖਬਰ ਲੈਣ ਵਾਸਤੇ। ਅਕਸਰ ਤੁਸੀਂ ਵੈਸੇ ਵੀਡੀਓ ਵਿੱਚ ਉਹਨਾਂ ਨੂੰ ਦੇਖਦੇ ਰਹਿੰਦੇ ਆ, ਸਾਨੂੰ ਵੀ ਅਸੀਂ ਵੀ ਦੇਖਦੇ ਹਾਂ ਉਹਨਾਂ ਦੀ ਵੀਡੀਓ, ਪਰ ਲੇਕਿਨ ਜਦ ਤੱਕ ਬੰਦਾ ਆਪ ਨਹੀਂ ਨਾ ਖੁਦ ਅੱਖਾਂ ਨਾਲ ਦੇਖ ਲੈਂਦਾ, ਜਦ ਤੱਕ ਵਿਸ਼ਵਾਸ ਨਹੀਂ ਹੁੰਦਾ। ਤੇ ਹੁਣ ਆਪਾਂ ਚੱਲੇ ਹਾਂ ਭਾਂਬਰੀਆਂ ਨੂੰ, ਉੱਥੇ ਜਾ ਕੇ ਆਪਾਂ ਤੁਹਾਡੀ ਮੁਲਾਕਾਤ ਕਰਾਵਾਂਗੇ ਜੀ।
ਪਾਪਾ ਜੀ ਦੇਖੋ, ਪਾਪਾ ਜੀ ਦੇਖੋ, ਥੋੜੇ ਬਹੁਤੇ ਠੀਕ ਤਾਂ ਹੈਗੇ ਆ,
ਹੂੰ ਠੀਕ ਆ, ਹਾਂ ਠੀਕ ਹੈ।
ਥੋੜੇ ਬਹੁਤੇ।
ਤਾਂ
ਫਿਰ ਅੱਜ ਮੈਂ YouTube 'ਚ ਦੇਖਿਆ ਤਾਂ ਵੀ ਉਹ ਉਹਨਾਂ ਦਾ ਮੂੰਹ ਮੂੰਹ ਵਾਲਾ ਨਹੀਂ ਹੁੰਦਾ
ਮੂੰਹ ਵਾਲਾ ਕਿਆ,
ਉਹ, ਹਾਂ ਉਹ ਦੇਖਿਆ ਤਾਂ ਮੈਂ।
ਆਕਸੀਜਨ ਵੈਸੇ ਲਾ ਦਿੰਦੇ ਹੋਣੇ ਪੁੱਤ।
ਉਹ ਵੈਸੇ ਪੁੱਤ ਉਹਨਾਂ ਨੂੰ ਥੋੜ੍ਹੀ ਸਾਹ ਦੀ ਵੀ ਪ੍ਰੋਬਲਮ ਆ, ਸਾਹ ਕਰਕੇ ਥੋੜ੍ਹਾ ਜਿਹਾ ਉਹਨੂੰ ਆਕਸੀਜਨ ਲੱਗ ਜਾਂਦਾ ਹੁੰਦਾ ਮਾਸੜ ਜੀ ਨੂੰ।
ਅੱਛਾ।
ਜੇ ਚਲੋ ਬਾਕੀ ਹੁਣ ਆਪਾਂ ਗੱਲਾਂ ਨਾ ਕਰੀਏ ਤੇ ਆਪਾਂ ਤੁਹਾਡੀ ਮੁਲਾਕਾਤ ਜਾ ਕੇ ਮਾਸੜ ਜੀ ਨਾਲ ਕਰਾਂਗੇ। ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਜੁੜੇ ਆ ਅੱਜ ਤੱਕ, ਜੋ ਵੀ ਸਾਡੇ ਪਰ ਦੁੱਖ ਆਇਆ ਤੁਸੀਂ ਅਰਦਾਸਾਂ ਕੀਤੀਆਂ ਨੇ, ਤੇ ਅੱਜ ਵੀ ਤੁਹਾਡੀ ਸਾਨੂੰ ਲੋੜ ਆ, ਸਾਨੂੰ ਤੁਹਾਡੀ ਲੋੜ ਆ। ਅਰਦਾਸ ਕਰਿਓ ਮਾਸੜ ਜੀ ਛੇਤੀ ਤੋਂ ਛੇਤੀ ਠੀਕ ਹੋ ਜਾਣ। ਬੰਦਾ ਆਪਣੇ ਪੈਰਾਂ ਪਰ ਹੋਵੇ ਕੋਈ ਦੁੱਖ ਨਹੀਂ ਰਹਿੰਦਾ। ਜਦੋਂ ਨਾ ਫਿਰ ਲੱਤਾਂ ਪੈਰਾਂ ਜਵਾਬ ਦੇ ਦੇਣ ਤਾਂ ਬੰਦੇ ਨੂੰ ਆਪਣੇ ਆਪ 'ਤੇ ਬੋਝ ਹੋ ਜਾਂਦਾ ਵੀ ਮੈਂ ਪਤਾ ਨਹੀਂ ਕਿੰਨਾ ਕੁ ਬਿਮਾਰ ਆ, ਕਿੰਨਾ ਕੁ ਨਹੀਂ। ਵੀ ਬਾਕੀ ਉਮਰ ਵੀ ਹੁਣ ਉਹਨਾਂ ਦੀ ਬਹੁਤ ਆ। ਚਲੋ ਬਾਕੀ ਹੁਣ ਗੱਲਾਂ ਚੱਲਦੀਆਂ ਰਹਿਣੀਆਂ, ਮਿਲਦੇ ਆਪਾਂ ਹੁਣ ਤੁਹਾਨੂੰ ਭਾਂਬਰੀ ਜਾ ਕੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ ਪਹੁੰਚ ਗਏ ਹਾਂ ਜੀ ਅਸੀਂ ਭਾਂਬਰੀ ਘਰੇ। ਤੇ ਇੰਨਾ ਦੇਖ ਲਓ ਜੀ, ਇੰਨਾ ਹੀ ਇੰਨੀ ਕੁ ਨੀਂਦ ਇਹਨਾਂ ਨੂੰ ਰਹੇ ਰੱਬ ਦਾ ਨਾਂ ਹੈ।
ਇੰਨੀ ਕਿ ਨਹੀਂ ਇੰਨੀ
ਮੈਂ ਕੁੰਡੇ ਖੜਕਾਏ ਮੈਂ ਚਰਨਜੀਤ ਕੌਰ ਨੇ, ਪਰ ਨਹੀਂ ਕੋਈ ਉੱਗ ਸੁੱਗ ਨਹੀਂ।
ਹੂੰ।
ਫਿਰ ਮੈਨੂੰ ਚਰਨਜੀਤ ਕਹਿੰਦੀ ਵੀ ਤੁਸੀਂ ਕਾਹਨੂੰ ਉਹਨਾਂ ਦੀ ਨੀਂਦ ਡਿਸਟਰਬ ਨਾ ਕਰੋ, ਤੁਸੀਂ ਆਪੇ ਕੁੰਡਾ ਖੋਲੋ।
ਇਹਨਾਂ ਨੂੰ
ਮੈਂ ਕਿਹਾ ਚੱਲ ਠੀਕ ਆ ਭਾਈ। ਚਰਨਜੀਤ ਕੌਰ ਨੇ ਕਿਆ ਕਰਿਆ, ਹੱਥ ਥੱਲੇ ਐ ਲਾਤੇ ਹੀ ਥੇਲੀ, ਕਹਿੰਦੀ ਲਓ ਜੀ ਚੜ੍ਹ ਜਾਓ ਉੱਪਰ। ਮੈਂ ਕਹਿੰਦੀ ਹੁਣ ਕਰੀਏ ਕਿਆ।
ਹਾਂ।
ਮੈਂ ਫਿਰ ਇਹਨੂੰ ਕਿਹਾ ਮੈਂ ਕੋਈ ਨਹੀਂ, ਮੈਂ ਲਾਇਆ ਜੀ ਕੰਧ ਦੇ ਨਾਲ ਮੋਟਰਸਾਈਕਲ, ਉੱਪਰ ਚੜਿਆ, ਮਾਰੀ ਇੱਧਰ ਨੂੰ ਛਾਲ।
ਹਾਂ।
ਜਦ ਮਾਰੀ ਛਾਲ ਤਾਂ ਮੇਰੀ ਪਹਿਲਾਂ ਵੀ ਢੂਹੀ ਦੁਖਦੀ ਤੀ ਜੀ, ਥੋੜ੍ਹੀ ਹੁਣ ਵੀ ਦਰਦ ਕਰਨ ਲੱਗ ਗਈ ਆ।
ਹੂੰ।
ਲੈਦਾ ਲੈਦਾ ਪਾ
ਤੇ ਮੈਨੂੰ ਜਿਹੜਾ ਚੁੱਪ ਚਪੀਤੇ ਆਉਣਾ ਪੈ ਗਿਆ ਭਾਰੀ। ਹੁਣ ਜਾ ਕੇ ਮੈਨੂੰ ਤਾਂ ਦਵਾਈ ਲੈਣੀ ਪੈਣੀ ਆ। ਮੈਂ ਆਇਆ ਤਾਂ ਆਪਣੇ ਬਾਪੂ ਦੀ ਖਬਰ ਲੈਣ ਵਾਸਤੇ, ਮੈਨੂੰ ਲੱਗਦਾ ਵੀ ਹੁਣ ਥੋੜ੍ਹੇ ਕੁ ਦਿਨਾਂ ਤੱਕ ਬਾਪੂ ਵੀ ਆਊਗਾ। ਲਓ ਜੀ ਕਰੋ ਆਪਾਂ ਤੁਹਾਡੀ ਮੁਲਾਕਾਤ ਕਰਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਪਿਆ ਉਹ?
ਹੋਰ ਸੁਣਾਓ ਮਾਸਟਰ ਜੀ, ਠੀਕ ਠਾਕ ਆ?
ਬਸ ਠੀਕ ਹੈ ਪੁੱਤ ਜਮੀ।
ਚਲੋ ਪਰਮਾਤਮਾ ਨੇ ਇੱਕ ਤੁਹਾਡੀ ਸਾਰੇ ਸਬਸਕ੍ਰਾਈਬਰ ਜਿੰਨੇ ਸਾਡੀ ਵੀਡੀਓ ਦੇਖਦੇ ਆ, ਤੁਹਾਡੀ ਫਰਿਆਦ ਪਰਮਾਤਮਾ ਅੱਗੇ ਜਿਹੜੀ ਤੁਸੀਂ ਲਾਈ ਤੀ ਉਹ ਕਬੂਲ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਮਾਸਟਰ ਜੀ ਦੀਆਂ ਸਾਡੀ ਦੀਆਂ ਰਿਪੋਰਟਾਂ ਆ ਗਈਆਂ ਜੀ, ਤੁਸੀਂ ਦੱਸੋ ਕਿਆ ਆਈਆਂ?
ਹਾਂ, ਬਹੁਤ ਵਧੀਆ।
ਨੋਰਮਲ ਆਈਆਂ।
ਹਾਂ,
ਹਾਂ ਤੇ ਸਾਡੀ
ਪਰਨਾ ਫੇਰ ਵੀ ਲਾਤਾ, ਹੁਣ ਬੰਨਿਆ ਦਾ।
ਮੈਂ ਵੀ ਚੱਲ ਕੋਈ ਨਹੀਂ।
ਚੱਲ ਕੋਈ ਨਹੀਂ, ਉਹ ਕੋਈ ਨਹੀਂ ਬਾਈ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਡੈਡੀ ਦੀ ਰਿਪੋਰਟ ਆਈ ਹੈ ਜੀ ਐਨ ਠੀਕ ਠਾਕ, ਹੁਣ ਕੋਈ ਟੈਨਸ਼ਨ ਦੀ ਗੱਲ ਨਹੀਂ ਘਬਰਾਉਣੇ ਵਾਲੀ ਦੀ।
ਹੂੰ ਹੂੰ।
ਇੱਕ ਸੈਂਪਲ ਅੱਜ ਸਵੇਰੇ ਅਸੀਂ ਦੇਤਾ, ਉਹਦੀ ਰਿਪੋਰਟ ਆਊਗੀ ਪਰਸੋਂ ਨੂੰ।
ਉਹ ਵੀ ਠੀਕ ਹੀ ਆ ਜਾਣੀ ਹੈ।
ਉੱਧਰ ਫੜਾਈ ਚਲੋ, ਚਾਹ ਪਾਸ ਕਰਿਓ, ਚਾਹ ਵੀ ਠੰਡੀ ਕਰ ਲਓ।
ਉਹ ਤੋਂ ਬਾਅਦ ਪਤਾ ਲੱਗੂਗਾ।
ਲੈ ਮੈਂ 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 ਮੈਨੂੰ ਮੈਨੂੰ ਮਿਲਾਇਆ, ਮੈਂ ਭਰਿਆ ਪਿਆ ਉੱਪਰ ਤੱਕ।
ਇਹ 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 ਲੋ ਜੀ। ਹਾਂ ਆ ਮੂੰਹ ਲਿਬੜਿਆ ਪਿਆ ਜੀ, ਇਹਨਾਂ ਨੂੰ ਬੁਲਾ।
ਹੋਰ ਲੈ ਖਾਂਦੇ ਪੀਂਦੇ ਦੇਖ ਵੀ ਗੱਲ ਹੈਗੀ ਐ।
ਹਾਂਜੀ,
ਪਹਿਲਾਂ ਤਾਂ ਸਾਰੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਮ, ਅ, ਇਕਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਮੋਟਰਸਾਈਕਲ ਪਰ ਅ, ਮਾਸੀ ਮਾਸੀ ਦੀ ਘਰ ਵਾਲੀ ਤੇ ਨਾਲ ਇਹਨਾਂ ਦਾ ਅੱਛਾ ਲਾਰੂ। ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ ਕਿ ਬੁਲਾਈ ਵੀ ਹੈ?
ਚਲਾ
ਬੁਲਾਈ ਹੋਈ ਹੈ ਜੀ।
ਓਹੋ, ਉਹਦਾ ਕੰਮ ਗਲਤ ਹੋ ਗਿਆ, ਕਹਿੰਦਾ ਮੇਰੇ ਪਰੋਂ ਮੈਂ ਬੋਲਦੇ ਬੋਲਦੇ ਮੂੰਹ 'ਚ ਪਾਣੀ ਆ ਗਿਆ।
ਕਿਆ ਕਹਿੰਦਾ?
ਚੱਲ ਕੋਈ ਨਹੀਂ, ਸੌਰੀ, ਗਲਤੀ ਹੋ ਗਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਇਆ ਕਿਆ ਕਹਿੰਦੇ ਉਹਨੂੰ, ਨਾਨਕੇ ਘਰ।
ਨਾਨਕੇ ਘਰ। ਹਾਂ
ਹਾਂਜੀ
ਫੁੱਫੜਾਂ ਨੇ ਵੀ ਆਏ।
ਹੂੰ।
ਹਾਂਜੀ
ਉਧਰ ਕਿਆ ਹੋ ਗਿਆ?
ਹਾਂਜੀ, ਨਾਨਕੇ ਬਣਾਏ ਹੋਏ ਆ ਜੀ।
ਨਾਨਕੇ ਹੀ ਬਣਾਈ ਜਾਂਦੇ
ਚੱਲ ਕੋਈ ਨਹੀਂ, ਨਾਨਕੇ ਲਾ ਦੇ।
ਉਹ ਚੱਲ ਕੋਈ
ਗੱਲ ਤਾਂ ਸੁਣ, ਕਹਿੰਦਾ ਮੇਰੇ ਪੁੱਤ ਤੱਕ ਸੱਟ।
ਮੈਂ ਤਾਂ ਮੈਂ ਕਹਿੰਦਾ ਤਾ ਵੀ ਮੈਂ ਉੱਪਰ ਤੱਕ ਆਇਆ ਭਰਿਆ ਪਿਆ ਵੀ ਇਕਤਾਲੀ ਡਿਗਰੀ ਟੈਂਪਰੇਚਰ ਤੁਸੀਂ ਆਇਆ, ਤੁਹਾਡਾ ਬਹੁਤ ਧੰਨਵਾਦ ਹੈ ਡੈਡੀ ਦੀ ਖਬਰ ਨੂੰ।
ਹੂੰ
ਦੂਸਰੀ ਗੱਲ ਵੀ ਬਲੌਗ ਤਾਂ ਸਾਰੇ ਤੇ ਜਿਹੜੇ ਆ ਸਬਸਕ੍ਰਾਈਬਰ ਉਹ ਸਾਨੂੰ ਵੀ ਦੇਖਦੇ ਆ। ਇੰਨੀ ਸੇਵਾ ਤਾਂ ਸਾਲੀ ਮੇਰੀ ਨਹੀਂ ਅੱਜ ਤੱਕ ਕੋਈ ਦੇਖ ਲਿਆ। ਬਿਸਕੁਟ ਐ ਪਕੌੜੀਆਂ ਐ ਦੁੱਧ
ਉਹ ਮੈਂ ਕਹਿੰਦੀ ਰਿਸ਼ਤੇਦਾਰਾਂ ਨੇ ਤਾਂ ਖਾਣੇ ਨਹੀਂ, ਆਪੇ ਲੱਗੇ ਵੇ ਤਿੰਨੇ ਜਣੇ ਧੜ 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 ਧੜ।
ਤੇ ਇੱਧਰ ਸਾਡੀ ਭੈਣ ਬੈਠੀ ਆ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਭੈਣ ਨੇ ਕਹਿਣਾ ਮੈਨੂੰ ਤਾਂ ਸੌਣ ਨਹੀਂ ਦਿੱਤੇ, ਸੌਣ ਨਹੀਂ ਦਿੰਦੇ ਹੈਗੇ, ਸੌਰੀ। ਐ ਦੁਪਹਿਰ ਦੁਪਹਿਰ ਨੂੰ ਤੁਹਾਨੂੰ ਕਿਆ ਬਿਪਤਾ ਪੈ ਗਈ ਜਿਹੜਾ ਛਾਪਾ ਮਾਰਿਆ?
ਹੂੰ
ਉਹ ਨਾ ਜਿਹੜੇ ਬੜੇ ਬੜੇ ਲੋਕ ਹੁੰਦੇ ਨੇ ਨਾ, ਦੁਪਹਿਰਾਂ ਦੁਪਹਿਰਾਂ ਨੂੰ ਰੇਡ ਪਾਉਂਦੇ ਹੁੰਦੇ ਆ ਉਹ, ਵੀ ਪ੍ਰਾਹੁਣਾ ਕਦੇ ਸੁੱਤਾ ਨਾ ਨਹੀਂ ਪਿਆ।
ਹਾਂ, ਪਰ ਅਸੀਂ ਦੇਖ ਲਿਆ ਪ੍ਰਾਹੁਣੇ ਤਾਂ ਠਾਲਣਾ ਮੁਸ਼ਕਲ ਆ, ਤਾਂ ਕੁੰਭ ਕਰਨ ਦੀ ਨੀਂਦ ਆ।
ਠੇਸੀ ਐਨ ਬੈਠੀ ਵੀ ਆਪਾਂ ਵੀ ਮੈਂ ਤੂੰਗੜਿਆ।
ਆ ਆ ਆ ਗੱਲਾਂ ਦਾ ਕਰਦੀ ਜਿਹੜਾ ਆਪ ਜਾਗਦੀ ਹੁੰਦੀ ਆ ਵੀ ਮੈਂ ਜਾਗਦੀ ਹੁੰਦੀ।
ਮੈਂ ਮਨਪ੍ਰੀਤ ਨਾਲ ਗੱਲ ਕਰਦੀ ਸੀ।
ਇਹ ਭੈਣ, ਪਰ ਤੂੰ ਗੱਲ ਤਾਂ ਕਰਦੀ ਸੀ, ਪਰ ਤੈਨੂੰ ਫਿਰ ਵੀ ਵਿੜਕ ਨਹੀਂ ਆਈ ਵੀ ਬਾਹਰ ਕੋਈ ਬੋਲਦਾ ਹੈ, ਅਸੀਂ ਇੰਨਾ ਗਾਹ ਪਾਇਆ ਵੀ ਬਾਹਰ।
ਮੈਂ ਆਪਣੀਆਂ ਗੱਲਾਂ ਤੇ ਇੰਨੀ ਮਗਰ ਤੀ ਔਰ ਵਿੱਕੀ ਨਾਲ ਲੜਨ ਤੇ ਇੰਨੀ ਮਗਰ ਤੀ ਵੀ ਤੈਨੂੰ ਅੱਜ ਸੌਣ ਨਹੀਂ ਦਿੰਦੀ।
ਹੂੰ
ਇਹਦਾ ਮਤਲਬ ਵੀ ਹੁਣ ਜਦ ਅਸੀਂ ਆਈਏ ਤਾਂ ਆਪਣਾ ਟੈਂਪੂ ਟੂੰਪੂ ਨਾਲ ਆਈਏ, ਮਾੜਾ ਮੋਟਾ ਜਿਹੜਾ ਆ ਬੱਚਿਆਂ ਗਾਇਆ
ਹਾਂ,
ਪੌੜੀ ਜਿਹੜੇ ਉਹਦੀ ਨੇ ਇੱਕ ਪੌੜੀ ਸਟੀਲ ਜਿਹਦੀ ਕਵਰ ਹੋ ਜਾਂਦੀ ਐ, ਇੰਨੀ ਕੁ ਹੋ ਜਾਂਦੀ ਮੂਹਰੇ।
ਖੜੀਆਂ ਲੱਦ ਲੈ ਜੀਏ। ਹਾਂ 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 ਹਾਂ,
ਉਹ ਨਾ ਉੱਤੋਂ ਕੁੰਡਾ ਤਾਂ ਖੁੱਲਦਾ, ਉਹ ਵਿੱਚੋਂ ਨਹੀਂ ਖੁੱਲ੍ਹਣਾ, ਨਹੀਂ ਖੁੱਲ੍ਹਾ ਜਿਹਾ ਕੁੰਡਾ
ਉਹ
ਉਹ ਡੈਡੀ
ਵਿੱਚ।
ਕਈ ਵਾਰ ਜਾਮ ਹੋ ਜਾਂਦਾ ਹੈ।
ਦੱਖਣ ਜਾਮ ਨਹੀਂ, ਉਹ ਦੱਖਣ ਕਰਕੇ ਅੱਗੇ ਪਿੱਛੇ ਹੋ ਕੇ ਫਸ ਜਾਂਦਾ ਹਵਾ ਨਾਲ, ਫਿਰ ਨਹੀਂ ਖੁੱਲਦਾ ਸਾਲਾ ਉਹ।
ਨਾ। ਹਾਂ
ਫਿਰ ਅੰਦਰ ਦੀ ਖੋਲੂਗਾ ਨਾ, ਧੱਕਾ ਮੁੱਕੀ ਕਰਕੇ ਖੋਲਣਾ ਪੈਂਦਾ, ਹਵਾ ਚੱਲਦੀ ਤੀ ਦੱਖਣ ਦੀ।
ਡੈਡੀ ਨੂੰ ਕਹਿੰਦਾ ਗਾਲ ਕੱਢਦਾ, ਆਪ ਵੀ ਗੱਲ ਸਾਲੇ ਤੇ ਨਹੀਂ ਉਤਰਦਾ।
ਰੀਤ।
ਹਾਂ।
ਕਿਆ ਹੋ ਗਿਆ?
ਦੇਖ ਨਹੀਂ
ਮੈਂ ਡੈਡੀ ਨੂੰ ਕਹਿ ਦਿੰਦਾ ਕਦੇ ਗਾਲ ਕੱਢਦਾ, ਆਪ ਵੀ ਸਾਲੇ ਤੇ ਥੱਲੇ ਨਹੀਂ ਉਤਰਦਾ।
ਮੇਰਾ ਸਾਲਾ ਆਇਆ ਬੈਠਾ, ਮੈਂ ਬੋਲੂੰਗਾ ਨਹੀਂ ਸਾਲਿਆ, ਕਿਆ ਹਾਲ ਆ ਤੇਰਾ?
ਨਾ, ਮੇਰਾ ਤਾਂ ਜੀਜਾ ਠੀਕ ਆ, ਚਲੋ ਚਾਹ ਪਾਣੀ ਪਿਲਾ, ਚਾਹ ਪਿਲਾ, ਸੌਰੀ ਪਾਣੀ ਪੀ ਲਿਆ ਜੀ, ਜੂਸ ਪੀ ਲਿਆ। ਚਾਹ ਦੀ ਵਾਰੀ ਸਾਡੀ ਜਦੋਂ ਆਈ, ਸਾਨੂੰ ਅਮਲੀ ਕਿਹਾ ਗਿਆ। ਆਪ ਪੀਤੇ ਦੋ ਗਲਾਸ, ਆਪ ਪੀਤੇ ਦੋ ਗਲਾਸ।
ਹਾਂ ਬਾਈ, ਤੂੰ ਕੈਮਰਾਮੈਨ ਫੜੀ ਫਿਰ ਸਾਡਾ ਪਿੰਡ।
ਉਹ ਭਾਬੀ ਨੂੰ ਤਾਂ ਦੇ ਦੋ।
ਭਾਬੀ ਨੂੰ ਦੇਤੀ।
ਨਹੀਂ ਨਹੀਂ, ਬਸ ਬਸ।
ਪਕੌੜੀਆਂ ਸਾਰੀਆਂ ਆਪੇ ਖਾ ਲੀਆਂ।
ਨਿਆਣੇ ਖਾਂਦੇ, ਮੈਂ ਥੋੜੋ ਖਾਂਦੇ ਯਾਰ, ਹੱਦ ਹੋ ਗਈ ਤਾਂ ਧੱਕੇ ਨਾਲ।
ਨਾ।
ਦਾੜੀ ਤੇ ਦੌੜ ਤੇ ਦਾੜੀ ਤੇ ਤਿਣਕਾ।
ਹਾਂ।
ਕੋਈ ਨਹੀਂ, ਖਾ ਲੈਣ ਦੇ ਭੈਣੇ, ਜਿੱਦਣ ਮੈਂ ਘਰ ਜਾਣਾ ਨਾ ਫਿਰ ਬਾਈ ਬੋਲ ਕੇ ਦੇਖੇ ਵੀ ਭਾਈ ਘਰ ਤੇ ਅੱਜ ਜਵਾਈ ਘਰ
ਇਹ
ਯਾਰ ਕੋਈ ਕਰਦੇ ਕਹਾਵਤ ਪੂਰੀ, ਭੈਣ ਘਰ ਭਾਈ, ਸਹੁਰੇ ਘਰ ਜਮਾਈ।
ਹੈ, ਜਵਾਈ ਘਰ ਹੈਂ। ਕਿਆ ਹੁੰਦਾ ਜੀ?
ਉਹ ਪਹਿਲੀਆਂ ਕਹਾਵਤਾਂ ਦੀਆਂ ਹੁਣ ਤਾਂ ਉਹ ਗਈਆਂ ਆਈਆਂ ਸਭ।
ਕਿਆ ਕਿਆ ਨਾ ਪਹਿਲੀਆਂ ਕਹਾਵਤਾਂ ਕਿੱਥੇ ਗਈਆਂ?
ਹਾਂ ਹਾਂ।
ਆ ਸਾਡਾ ਜਵਾਈ ਹਜੇ ਵੀ ਸਾਨੂੰ ਮਾਰ ਦਿੰਦਾ ਹੈ।
ਦਵਾਈ ਥੋੜਾ ਜਿਹਾ।
ਹੈਂ?
ਹਾਂ
ਹਾਂ ਕਿਆ
ਮੈਂਟਲੀ ਅਪਸੈਟ ਕਰਿਆ ਪੈਦਾ ਨੇ ਮੈਨੂੰ ਭਾਈ, ਹੁਣ ਮੈਂ ਕੋਲ ਨਹੀਂ ਕਹਿਣਾ।
ਮੈਂ ਹੁਣ ਮੋੜ ਡੈਡੀ, ਹੁਣ ਗੱਲਾਂ ਨੋਟ ਕਰੀ ਜਾ। ਪਹਿਲਾਂ ਮੈਨੂੰ ਕਿਆ ਕਿਹਾ, ਹੁਣ ਮੈਨੂੰ ਕਿਆ ਕਿਹਾ, ਇਹ ਗੱਲਾਂ ਨੋਟ ਹੋ ਰਹੀਆਂ।
ਹਾਂ ਹਾਂ
ਨਾ ਨਾ ਬਈ, ਤਾਂ
ਮੈਂ ਤਾਂ ਮੈਂ ਤਾਂ ਸੋਚਦਾ ਤਾਂ ਵੀ ਇਹ ਉਹੀ ਮੋਟੀ ਆ, ਹਾਂ, ਪਰ ਇਹਦਾ ਦਿਮਾਗ ਵੀ ਮੈਨੂੰ ਮੋਟਾ ਹੀ ਲੱਗਦਾ।
ਹਾਂ
ਗੱਲ ਸੁਣ ਲੈ ਜਵਾਈ, ਗੱਲ ਸੁਣ ਲੈ ਜਵਾਈਆ,
ਕੁੜੀ ਨੇ ਲੱਟੂ ਹੀ
ਹਾਂ
ਚਾਲੀ ਕਿਲੋਮੀਟਰ ਪਿੰਡ ਆ, ਅਮਰੀਕਾ ਜਿੰਨਾ ਲੱਗੂ
ਡੱਬੂ ਪਾਣੀ ਦੀ। ਮਨਿੰਦਰ, ਤੂੰ ਇੱਕ ਥਾਂ ਬਹਿ ਜਾ।
ਐਨਾ ਹੈ।
ਕੁੱਟੂਗੇ ਇਹਦਾ ਮਤਲਬ ਤੁਸੀਂ ਮੈਨੂੰ ਅੱਜ
ਨਾ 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 ਨਾ, ਕੁੱਟਣਾ ਕਾਤੇ ਆ ਯਾਰ ਤੈਨੂੰ?
ਹਾਂ।
ਐ ਹੋਣਾ ਬਾਈ ਇਹ ਜਵਾਈਆ ਵੀ ਵੀ ਇੰਨੀ ਦੂਰ ਆ ਮੇਰਾ ਪਿੰਡ,
ਉਰੇ ਨੂੰ ਆ ਜਾ ਪੁੱਤ, ਮਨਿੰਦਰ ਆ ਜਾ ਪੁੱਤ ਇੱਧਰ।
ਆਇਆ ਨਾ ਵਿੱਚ ਬ੍ਰੇਕ ਵੀ ਪੈ ਜਾਣੀ। ਚਮਕੌਰ ਸਾਹਿਬ ਮਾਣੇ ਮਾਜਰਾ ਪੈਂਦਾ ਨਾ, ਮੈਂ ਲਾਣੇਦਾਰ ਨੂੰ ਫੋਨ ਕਰ ਦੇਣਾ।
ਬਾਉ ਪੰਦਰਾਂ ਸੌ ਕਿਲੋਮੀਟਰ ਆ।
ਉਰੇ ਬੈਠ, ਉਰੇ ਬੈਠ।
ਆਹਾ ਬਾਈ, ਤੁਹਾਡੇ ਆਏ ਤੇ ਮੇਰੀ ਸੇਵਾ ਹੋਈ ਯਾਰ, ਮੈਂ ਵੀਡੀਓ 'ਚ ਕਹਿਣਾ
ਲਾਣੇਦਾਰ ਲੈ ਤੂੰ ਤਾਂ ਹੁੰਦੀ ਹੋਣੀ।
ਨਹੀਂ। ਮੈਨੂੰ ਕੌਣ ਚਾਹ ਪੁੱਛਦਾ ਉਰੇ ਯਾਰ? ਹੁਣ ਮੈਂ ਚਾਹ ਪੀਣ ਲੱਗਿਆ ਵਾ, ਕੌਣ ਪੁੱਛਦਾ ਚਾਹ? ਕੋਈ ਵੀ ਨਹੀਂ ਪੁੱਛਦਾ। ਦੁੱਧ ਦਾ ਗਲਾਸ ਲੈ ਕੇ ਖੜ ਜਾਂਦੇ ਮੇਰੇ ਸਰਾਣੇ ਵੀ ਦੁੱਧ ਪੀ ਲੈ।
ਅੱਛਾ, ਉਹ ਸੇਵਾ ਨਹੀਂ ਹੁੰਦੀ।
ਦੁੱਧ ਯਾਰ, ਦੁੱਧ ਤਾਂ ਮੈਨੂੰ ਘਰ ਵੀ ਪਿਲਾਈ ਜਾਂਦੇ ਆ, ਕੋਈ ਚੀਜ਼ ਨਵੀਂ ਪਿਲਾਉਣੀ ਚਾਹੀਦੀ ਬੰਦੇ ਨੂੰ।
ਅੱਛਾ ਜੀ।
ਦੁੱਧ ਤਾਂ ਮੈਂ ਘਰ ਵੀ ਪੀ ਲੈਂਦਾ।
ਓਹੋ, ਹੁਣ ਗੱਲ ਸੁਣ ਲੈ, ਨਵੀਂ ਪਲਾਈ।
ਰਾਤ ਨਵੀਂ ਚੀਜ਼ ਜਾਂਦੀ, ਉਹ ਪੀ ਲੈਂਦੇ।
ਲੈ ਲਈ।
ਹਾਂ,
ਰਾਤ ਨਵੀਂ ਚੀਜ਼ ਆਈ ਤੀ,
ਨਾ
ਰਾਤ ਨਵੀਂ ਜਾਂਦੀ ਸੀ।
ਬਸ।
ਉਹ ਨਹੀਂ ਭਾਜੀ ਪਸੰਦ ਕਰਦਾ।
ਓਹੋ, ਮੇਰੀ ਗੱਲ ਸੁਣੋ, ਖਾਣਾ ਪੀਣਾ ਖਾਓ ਉਹ ਜਿਹੜਾ ਸਾਡੇ ਸਰੀਰ ਨੂੰ ਫਾਇਦਾ ਕਰੇ।
ਆਹ, ਹੂੰ ਹੂੰ
ਜਿਹੜੀ ਚੀਜ਼ ਨੇ ਸਾਨੂੰ ਥੋੜਾ ਨੁਕਸਾਨ ਕਰਨਾ, ਹਾਂ, ਪਰ ਸਾਡੀ ਸਾਲੀ ਜਿਹੜੀ ਜੀਭ ਹੈ ਇਹ ਰਹਿੰਦੀ ਨਹੀਂ ਹੈਗੀ।
ਹੂੰ
ਇਹ ਜੀਭ ਜੀਭ ਪਰੇ ਬਸ ਨਹੀਂ।
ਹਾਂ
ਜੇ ਜੀਭ ਪਰ ਬਸ ਹੋਗਾ ਤਾਂ ਸਾਰਾ ਕੁਝ ਸਹੀ ਹੈ।
ਕੋਈ ਨਾ, ਚਾਹ ਠੰਡੀ ਹੋ ਗਈ, ਗਰਮ ਆ।
ਇਹੀ ਇੱਕ ਜੀਭ ਹੈ, ਜੇ ਕਿਸੇ ਨੂੰ ਜੀ ਕਹਿਤਾ ਤਾਂ ਬੱਲੇ ਬੱਲੇ ਆ।
ਆ ਦੇ, ਚਾਹ ਦੇ ਗਰਮ ਆ ਪੁੱਤ, ਰੱਖੀ ਇੱਧਰ ਰੱਖੀ।
ਬਿਕਰਮ ਸਿੰਘ ਸਾਰਿਆਂ ਵਾਸਤੇ ਯੂਟਿਊਬਰ ਵੀ ਆ, ਬੱਲੇ ਬਹੁਤ ਤਕੜਾ ਵਿੱਕੀ
ਮਨਿੰਦਰ,
ਤੂੰ ਆਪਣੀ ਲਈ
ਬੰਦਾ ਵੀ, ਬੱਲੇ ਬੱਲੇ, ਬਹੁਤ ਸਿਆਣਾ ਮੁੰਡਾ।
ਮੇਰੇ ਤਾਂ
ਜੇ ਇਹ ਜੀਭ ਨਾਲ ਮੈਂ ਗਾਲਾਂ ਕੱਢੀ ਜਾਵਾਂ, ਪੁੱਠਾ ਸਿੱਧਾ ਬੋਲੀ ਜਾਵਾਂ, ਫਿਰ ਇਹ ਇਹੀ ਸਾਡੇ ਜਿਹੜੇ ਸਬਸਕ੍ਰਾਈਬਰ ਆ ਨਾ, ਵਿੱਕੀ ਵਰਗਾ ਬੰਦਾ ਕੋਈ ਯਾਰ, ਉਹਦਾ ਬੇਅਕਲ ਆ, ਉਹ ਵੀਡੀਓ ਬਣਾ ਕੇ ਪਾਉਂਦਾ, ਉਹ ਐਂ ਕਰਦੇ ਐਂ ਕਰਦੇ।
ਤੈਨੂੰ ਲੈ ਜਾ, ਇੱਥੇ ਬਹਿ ਜਾ।
ਤਾਂ ਹੀ ਤਾਂ ਕਹਿੰਦੇ ਆ, ਜੀਵੇ ਸੱਤਰ ਕਰਾ ਦਿਆ, ਜੀਵੇ ਇੱਥੇ ਕਰਾ ਦਿਆ।
ਤੇ ਹੁਣ ਹਾਂ ਹਾਂ ਜੀਭ ਜੀਵੇ ਦਿੱਤਾ,
ਹਾਂ, ਇਹ ਜੀਵੇ ਇਹ ਜੀ ਚੀਜ਼ ਆ।
ਹੂੰ। ਜੀਵੇ ਚੀਜ਼ ਐਸੀ ਹੈ।
ਹਾਂ,
ਜੀਭ ਨੇ ਕੌੜਾ ਕੌੜਾ ਪਾਣੀ ਵੀ ਪੀ ਲੈਣਾ, ਜੀਭ ਨਾਲ ਮਿੱਠਾ ਪਾਣੀ ਵੀ ਪੀ ਲੈਣਾ,
ਹੂੰ। ਮਿੱਠਾ ਵੀ ਪੀਣਾ।
ਹੁਣ
ਐ ਨਹੀਂ ਸਵਾਦ
ਇਹ ਕਿਸੇ
ਕੌੜਾ ਤਾਂ ਕੋਈ ਪੀਂਦਾ ਨਹੀਂ, ਆਪਾਂ ਹੀ ਮਿੱਠੇ ਹੀ ਪੀਂਦੇ ਆ।
ਫਰਕ। ਹਾਂ, ਹੁਣ ਮੈਂ ਮਿੱਠੇ ਵਾਲੀ ਚਾਹ ਪੀਣ ਲੱਗਿਆ।
ਇਹ ਕਿਸੇ ਨੇ ਸਿਆਣੇ ਨੇ ਸੱਚ ਕਿਹਾ ਵੀ ਦੁਨੀਆ ਦੇ ਵਿੱਚ ਸਭ ਤੋਂ ਮਿੱਠੀ ਚੀਜ਼ ਕਿਆ ਹੈ?
ਹਾਂ। ਹੂੰ। ਆ
ਕਿਆ ਹੈ?
ਗੱਲਾਂ
ਹੈਂ?
ਜੀਭ ਹਾਂ
ਜੀਭ ਆ।
ਗੱਲਾਂ ਗੱਲਾਂ ਵੀ
ਲੈ
ਸਭ ਤੇ ਮਿੱਠੀ
ਤਾਂ ਜੀਭ ਨਾਲ ਬੋਲਦੀਆਂ।
ਨਾ ਜੀਵੇ ਚੀਜ਼, ਜੀਵੇ ਉਹ ਕੋ ਆਲਵੇ, ਜੀਵੇ
ਲੈ,
ਜੇ ਜੀਭ ਪੱਟ ਜੇ ਤਾਂ ਹੀ ਬੋਲ ਹੁੰਦਾ
ਜੀ ਕੋ ਆਲਵੇ।
ਹਾਂ, ਚਾਹੇ ਹਾਰ ਪਵਾ ਲਓ, ਚਾਹੇ ਜੁੱਤੀਆਂ ਦੇ ਹਾਰ ਪਵਾ
ਮਿੱਠਾ।
ਬੱਚਾ ਖਾ ਲੋ, ਜੀਵੇ ਕਰਾਉਂਦੀ ਹੈ।
ਲਓ, ਜੀਭ ਨੇ ਹੀ ਕੰਮ ਕਰਾਉਣੇ ਆ।
ਹਾਂ,
ਚਾਹੇ ਇੱਕ ਕੰਮ ਕਰਾ ਲਓ, ਚਾਹੇ ਸੌ ਕਰਾ ਲਓ, ਕਰਾਉਣੇ ਤਾਂ ਜੀਭ ਨੇ ਹੀ ਆ।
ਬਸ ਬਸ ਜੀ ਨਾਲ। ਹਾਂਜੀ, ਕਹਿੰਦੇ ਗੱਲ ਹੁੰਦਾ ਹੈ।
ਫੜ ਕੇ ਰੱਖੋ।
ਹਾਂ,
ਰੀਤ ਨੂੰ ਮਾੜਿਆ ਤੁਸੀਂ ਆਪਣੇ ਕੋਲ ਬਿਠਾ ਲਓ, ਉਹਨਾਂ ਨੂੰ ਔਖਾ ਫੇਰ ਉੱਥੇ ਜਾ ਕੇ ਕਰਤਾ।
ਨਹੀਂ ਨਹੀਂ, ਇਹ ਤਾਂ ਮਨਿੰਦਰ ਨਾਲ ਹੀ ਕਹਿੰਦੀ, ਉਹਨੂੰ ਕਹਿੰਦੀ ਆਹ ਖਾਓਗਾ ਨਾ, ਮੈਂ ਨਹੀਂ ਖਾਣੀ। ਆ ਦੇਖ ਲੱਗੀ ਮਸਤ ਹੋਈ ਵੀ ਹੈ।
ਗੱਲ ਉਹ ਨਹੀਂ, ਆਪਣੀ ਜੀਭ ਆ ਨਾ, ਜੇ ਮੈਂ ਉਹਨੂੰ ਕਹਦਾ ਉਹ ਸਾਲਾ ਤੂੰ ਉਰੇ ਕਿਆ ਕਰਨ ਆਇਆ, ਸਿਖਰ ਦੁਪਹਿਰ ਚ ਸਾਰੇ ਸੁੱਤੇ
ਹੂੰ।
ਆ ਸਕਦਾ ਹੱਕ ਆ ਉਹਦਾ ਉਰੇ ਆਉਣ ਦਾ।
ਪਏ ਆ। ਮੈਂ ਗੱਲ ਹਾਂ ਵੀ ਮੈਂ ਕਹਿੰਦਾ ਉਹ ਸਿਖਰ ਦੁਪਹਿਰ ਦੇ ਸੁੱਤੇ ਪਏ ਆ, ਤੁਹਾਨੂੰ ਟੇਕ ਹੀ ਨਹੀਂ ਹੈਗੇ, ਆਪਣਾ ਘਰ ਬਹਿੰਦੇ, ਸ਼ਾਮ ਨੂੰ ਆ ਜਾਂਦੇ ਜਾਂ ਸਵੇਰੇ ਆ ਜਾਂਦੇ,
ਆਹ
ਹਾਂ ਹਾਂ।
ਠੰਡੇ ਠੰਡੇ ਆ ਜਾਂਦੇ। ਹਾਂ, ਤਾਂ ਇਹਦਾ ਦਿਲ ਟੁੱਟ ਜਾਣਾ ਦਾ। ਹਾਂ, ਹੁਣ ਆਏ ਇਹ, ਅਸੀਂ ਜਦੇ ਆਪਣੇ ਜਿਹੜੇ ਔਰ ਇੱਕ ਕੰਬਲ ਪਿਆ ਦਾ, ਔਰ ਖੇਸੀ ਵੀ ਦੀ ਡੈਡੀ ਪਰ ਚਾਦਰਾ ਪਿਆ ਦਾ, ਤੈਅ ਮਾਰ ਕੇ ਉਹ ਪੇਟੀ ਪਰ ਰੱਖ ਤੇ ਅਸੀਂ ਜਦੇ ਆਏ ਹੋ ਗਏ ਸਿੱਧੇ ਜੇ ਵੀ ਸਾਡੇ ਰਿਸ਼ਤੇਦਾਰ ਆਏ।
ਕਈ ਬੰਦੇ ਹੈਗੇ ਜੇ ਉਹ ਨਾ, ਕਈ ਬੰਦੇ ਹੁਣ ਵੀ ਹੈਗੇ ਜੇ, ਹੁਣ ਵੀ ਹੈਗੇ ਜੇ ਬੰਦੇ ਜਿਹੜੇ ਇੱਕਣ ਕਹਿੰਦੇ ਆ ਜੇ ਅਸੀਂ ਹੈਗੇ ਹੈ।
ਹਾਂ ਹਾਂ, ਜਿਹੜੇ
ਅੜਬ।
ਆਹੋ, ਕਿਸੇ ਦਾ ਨਾਂ ਨਾ ਲੈ ਲਈ ਤੂੰ
ਚਾਹ ਨਾ
ਨਾ ਨਾ ਨਹੀਂ ਲੈਂਦਾ।
ਵੀ ਫਲਾਣੇ ਨੇ ਆ ਕਹਿਤਾ, ਇਹਦਾ ਡੈਡੀ ਦਾ ਪਤਾ ਵੀ ਨਹੀਂ ਹੈਗਾ।
ਹਾਂ
ਜਦੇ ਕਹਿੰਦਾ ਤਾਂ ਉਹ ਫਲਾਣੇ ਜਗ੍ਹਾ ਗਿਆ ਮੈਂ, ਉਹ ਰਿਸ਼ਤੇਦਾਰ ਨੇ ਆ ਕਹਿਤਾ, ਚਾਹੇ ਅਗਲਾ ਵੀਡੀਓ ਦੇਖਦਾ ਹੋਵੇ।
ਹਾਂ, ਹੈਗੇ ਜੇ।
ਆ ਵੀਰੇ ਤੁਸੀਂ ਤਾਂ ਚਾਹ ਪੀ ਲਓ, ਠੰਡੀ ਹੋ ਗਈ।
ਹਾਂ, ਬੇ ਇਹ ਬੇਰੁਖੇ ਬੰਦੇ ਹੁੰਦੇ ਆ ਉਹ।
ਆ ਲੈ, ਆ ਲੈ ਵੀਰ ਜੀ ਇਹਨਾਂ।
ਚੱਲ ਦੇਖ ਮੈਂ ਬਾਪੂ,
ਉਹ ਚੱਲ ਕੋਈ ਨਹੀਂ,
ਹਾਂ
ਜੇ ਅਸੀਂ ਹੋਰਾਂ ਵਰਗੇ ਬਣ ਗਏ, ਮੰਨ ਲਾ ਜੇ ਮੈਂ ਅੱਜ ਬੇਰੁਖਾ ਹਾਂ, ਜੇ ਤੁਸੀਂ ਵੀ ਉਹੀ ਕੰਮ ਕਰਨ ਲੱਗੇ, ਤੇਰੇ ਮੇਰੇ 'ਚ ਤਾਂ ਕੋਈ ਫਰਕ ਹੀ ਨਹੀਂ ਰਿਹਾ।
ਹਾਂ,
ਫਰਕ ਨਹੀਂ ਕੋਈ ਵੀ।
ਆਹੀ ਤਾਂ ਚੀਜ਼ ਆ, ਇਹਨੂੰ ਹੀ ਕਹਿੰਦੇ ਆ ਬਸ।
ਆਪਾਂ ਆਪਾਂ ਜੇ ਪਿਆਰ ਹੈ ਤਾਂ ਪਿਆਰ ਨਾਲ ਹੀ ਰਹੀਏ, ਗੱਲ ਖਤਮ
ਹੂੰ
ਆਹ ਜੈਸੇ ਆ ਨਾ ਜਿਹੜੀਆਂ ਆਹ ਪਕੌੜੀਆਂ ਇਹ ਦੇਸੀ ਘੀ ਚ ਬਣੇ ਹੋਏ, ਦਹੀਂ ਥੋੜੀ ਜਿਹੀ
ਕਿ ਨਹੀਂ?
ਹੂੰ।
ਮੈਂ ਨਿਬੇੜ ਨਿਬੇੜਦਾ।
ਇਹ ਆਹ ਦੇਖ ਲਓ ਜੀ, ਜਵਾਈ ਕਹਿੰਦਾ ਮੇਰੀ ਸੇਵਾ ਨਹੀਂ ਹੁੰਦੀ, ਸਾਲੇ ਨੂੰ ਤਾਂ ਬਾਅਦ ਚ ਪੁੱਛਿਆ,
ਕੌਣ? ਵਾਹ।
ਕੋਈ ਨਾ, ਕਿੰਨੀਆਂ
ਜਵਾਈ ਪਲੇਟਾਂ ਖਾਲੀ ਕਰ ਗਿਆ ਹੈਂ।
ਨਿਆਣਿਆਂ ਨੇ ਖਾਧੀਆਂ ਯਾਰ ਬਸ।
ਹਾਂ।
ਵੀਰੇ ਨੂੰ ਤਾਂ ਦੇ ਦੋ।
ਹਾਂ ਹਾਂ,
ਹੂੰ?
ਹੂੰ।
ਸੰਦੀਪ ਆਪਣੇ ਵਾਸਤੇ ਪਕਾਈ ਜਾਂਦੀ, ਇਹਨੂੰ ਪਤਾ ਵੀ ਮਿਲਣੀਆਂ ਨਹੀਂ ਮੈਨੂੰ ਬਾਅਦ ਚ। ਉਹ
ਨਾ
ਭਾਬੀ ਲੈ ਲਓ,
ਲਿਫਾਫੇ ਚ ਰੁਕਣੀ ਆਏ ਘੁੱਟ ਲੈਂਦੀ, ਉਹਨੂੰ ਪਾਉਣ ਲੱਗੀ।
ਨਹੀਂ, ਮੈਂ ਡੈਡੀ ਵੀ ਖਾਂਦਾ ਨਾ,
ਅੱਛਾ, ਡੈਡੀ ਵੀ ਡੈਡੀ।
ਲੈ ਲਓ, ਲੈ ਲਓ।
ਤੇ ਚਲੋ ਪਹਿਲਾਂ ਹੁਣ ਅਸੀਂ ਪੀ ਲਿਆ ਚਾਹ ਪਾਣੀ ਤੇ ਤੁਹਾਨੂੰ ਹੁਣ ਆਪਾਂ ਮਿਲਦੇ ਹਾਂ ਜੀ ਜਾਣ ਲੱਗੇ।
ਇਹ ਤਾਂ ਡੋਲੀ ਚੱਲ ਪਹਿਲਾਂ, ਬਾਅਦ ਚ ਚੱਲ।
ਠੀਕ ਆ,
ਸਾਡਾ ਵੀ।
ਕੋਈ ਨਹੀਂ, ਉਹ ਪਹਿਲੀ ਦਫਾ ਉਹ ਫਿਰ ਪਿਆਰ ਇਹ
ਦੇਖ ਲਓ ਜੀ, ਕਹਿ ਅਸੀਂ ਪਿਆਰ ਕਰਕੇ ਆਏ ਆ। ਹੈ ਆ
ਐਨਾ ਨੀ ਮਾਸੜ ਲੈ, ਐਨਾ ਨੀ ਮਨਿੰਦਰ ਡੈਡੀ ਲੈਣੇ।
ਇਹ ਵੀ ਪਿਆਰ ਹੀ ਹੈ।
ਅੱਛਾ, ਜਦ ਤਾਂ ਆਪ ਤੁਸੀਂ ਦੇਣਾ ਹੁੰਦਾ, ਬੀਬੀ ਨੇ ਦੇਣਾ ਹੁੰਦਾ, ਫੇਰ ਵੀ ਤਾਂ ਦੇਣਾ ਮੰਮੀ ਨੂੰ।
ਮੇਰੀ ਗੱਲ ਸੁਣ ਲੈ, ਮੇ ਮੇਰੀ ਮੇਰੀ ਤਾਂ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ। ਸਾਡਾ ਜ਼ੋਰ ਤੀ ਕੁੜੀ ਪਰ ਉਹਨੇ ਕਦ ਆਉਣਾ, ਮੈਨੂੰ ਐਂ ਦੱਸ ਪਹਿਲਾਂ।
ਫਿਰ ਡੈਡੀ ਕਹਿੰਦਾ ਮੇਰਾ ਵੀ ਜ਼ੋਰ ਆ।
ਪਰਦੇਸਾਂ ਤੋਂ ਨਹੀਂ, ਮਾਸੜ ਨੂੰ ਅਸੀਂ ਲੈ ਗਏ ਯਾਰ, ਕੋਲ ਤਾਂ ਹੈਗਾ, ਕਿਤੇ ਬਾਹਰ ਆ ਮਾਸੜ ਵੀ, ਕਿਤੇ ਪਾਸਪੋਰਟ ਬਣਾ ਕੇ ਲੈ ਗਿਆ ਤਾਂ।
ਤੈਨੂੰ ਲੈ ਜੂਗਾ ਚੱਕ ਕੇ ਅਸੀਂ।
ਹਾਂ, ਆਏ ਵਾਰੀ ਮਾਸੜ ਆਇਆ ਕਰੂਗਾ ਤੇਰਾ ਸੌ।
ਚੱਲ ਤੂੰ ਦੇ ਦੇ ਡੈਡੀ।
ਆਲਾ ਬੜ ਦੇ ਆਲਾ।
ਨਹੀਂ ਨਹੀਂ, ਮੇਰੀ ਮੈਂ ਲੈ ਗਈ ਤੀ,
ਨਹੀਂ, ਆ ਤੇਰੇ ਵਰਗੇ ਦੀਵੇ।
ਆ ਤੇਰੇ ਯਾਰ ਨਿੰਦੂ ਦੇ ਥੋੜੀ ਐ ਇਹ ਬਹੁਤ ਨੇ।
ਨਹੀਂ, ਮੇਰੀ ਗੱਲ ਸੁਣ ਪਹਿਲਾਂ, ਮੇਰੀ ਪਹਿਲਾਂ ਮੇਰੀ ਗੱਲ ਸੁਣ।
ਉਹ ਸਮਾਜ ਜਾ ਕੇ ਰਹਿ ਤਾਂ ਲੈ ਲਓ, ਮੁੰਡੇ ਦੇ ਦੇ ਨਾਲੇ।
ਆ ਫੜਾ ਫੜ ਲਾ, ਆ ਮੇਰੇ ਕਿਆ
ਦੇਖੀ ਦੇਖੀ, ਪਹਿਲਾਂ ਮੇਰੀ ਗੱਲ ਤਾਂ ਸੁਣ।
ਓਹੋ, ਇਹਦਾ ਹੋਈ ਫੜਕਦਾ ਫਿਰੀ ਜਾਂਦਾ, ਸੱਟੇ ਨਾ
ਭੱਜਦਾ।
ਨਹੀਂ ਜੀ, ਇਹ ਕੋਈ ਗੱਲ ਬਣਦੀ ਆ?
ਖਾਲੀ ਕੋਈ।
ਇਹ ਸੰਦੀਪ ਭੈਣ, ਮੈਂ ਗੁੱਸੇ, ਮੈਂ ਫਿਰ ਆਉਣਾ ਹੀ ਨਹੀਂ ਗਾਹਾਂ।
ਪਤਾ ਨਹੀਂ, ਮੈਂ ਨਹੀਂ ਇਹਦੇ ਬਾਰੇ ਕੁਝ ਵੀ ਕਹਿ ਸਕਦਾ ਮੈਂ।
ਆ ਲੈ
ਪਹਿਲਾਂ ਮੇਰੀ ਗੱਲ ਸੁਣ, ਮੈਂ ਗੁੱਸੇ ਆ, ਤੇਰੇ ਸੌ ਰੁਪਏ ਰੱਖ ਲਏ, ਸਾਰੇ ਰੱਖ ਲਏ।
ਆ ਲੈ, ਆ ਬਸ ਆ ਕਰ ਲੱਗ ਗਿਆ।
ਜੇ ਤਾਂ ਮਾਸੜ ਜੀ ਮੈਂ ਕੁੜੀ ਆ, ਮਾਸੜ ਮੇਰੀ ਗੱਲ
ਹੁਣ ਤੁਸੀਂ ਯਾਦ ਰੱਖਿਓ, ਸਾਰੇ ਵੀਡੀਓ ਤਾਂ ਬਣਦੀ ਆ।
ਉਹ ਬਸ ਰੱਬ,
ਨਹੀਂ ਨਹੀਂ, ਆ ਦੇਖੋ, ਆ ਦੇਖੋ ਜੀ, ਰੱਖ ਲਿਆ।
ਹੁਣ ਮੈਂ ਮਨਪ੍ਰੀਤ ਨੂੰ ਵੀ ਕਹਿਣਾ,
ਉਹ ਪੁੱਤ ਰੱਖ
ਨਹੀਂ
ਕਿਆ ਵੀ
ਲੋ ਕੋਈ
ਨਹੀਂ
ਸਾਨੂੰ ਗੂਗਲ ਪੇ ਕਰਦਾ?
ਇਹਦਾ ਇੱਜ਼ਤ ਮਾਣ ਹੀ ਹੈ ਇੱਕ।
ਇਹਨੂੰ ਵੀ ਦਿੱਤਾ, ਦੇਖ ਲਓ ਬੀਬੀ ਨੇ ਜਦੇ ਫਰਜ਼ ਹੈ ਇਹਨਾਂ ਦਾ ਵੀ।
ਨਹੀਂ, ਆ ਦੇਖੋ, ਬਸ ਤੁਸੀਂ ਸਾਨੂੰ ਪਿਆਰ ਦਿੱਤਾ, ਬਹੁਤ ਹੁੰਦਾ ਆਹੀ ਚੀਜ਼।
ਮੇਰੀ ਗੱਲ,
ਆ ਲੈ ਲਓ ਵੀਰ ਜੀ, ਮੈਨੂੰ ਵੀ ਦਏ ਉਹਨਾਂ ਨੇ।
ਆਹ ਬਹੁਤ ਆ ਭੈਣ।
ਫਿਰ ਕਿਆ ਹੋ ਗਿਆ ਭੈਣੇ, ਸਾਡਾ ਫਰਜ਼ ਤਾਂ।
ਨਹੀਂ ਮੇਰੀ ਗੱਲ ਸੁਣ, ਨਹੀਂ ਨਹੀਂ
ਆ ਜਦੇ ਕਹਿੰਦੀ ਐ ਬੈਠ ਜੀਪ ਹੈ।
ਹਾਂ
ਮੈਂ ਕਿਸੇ ਦੀ ਨਹੀਂ ਸੁਣਨੀ, ਜਿਹੜੇ ਤੱਤੇ ਆ ਫੜ ਲਓ ਆਪਣੇ ਆਪ
ਹਾਂ।
ਨਹੀਂ ਫੜਦੇ, ਮੈਂ ਫਿਰ ਆਉਣਾ ਨਹੀਂ ਗਾਹਾਂ ਨੂੰ, ਮੇਰੀ ਤਾਂ ਸੁਣ ਲੈ।
ਇੱਜ਼ਤ ਮਾਨ ਨਾਲ।
ਤੂੰ ਤਾਂ ਐ ਕਹਿ ਨਹੀਂ, ਐਨੇ ਪੈਸੇ ਦੇ ਕੇ ਸਾਨੂੰ ਤਾਂ ਪਰਾਈ ਕਰਨ ਲੱਗੀ ਵੀ ਮਾਸੜ ਕੋਲ ਮੁੜ ਕੇ ਆਉਣ ਨਾ ਇਹ।
ਕੋਈ ਨਾ, ਜਾਦੀ ਜਾਤ ਦੇਖੂੰਗੀ ਮੈਂ ਪਰਾਏ। ਅੱਛਾ, ਜਾਣੀ ਕਿ ਇਹਨਾਂ ਨੇ ਜਾ ਦੇਖ,
ਮੈਂ ਨਹੀਂ ਕਹਿੰਦਾ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ ਕਹਿੰਦਾ ਭੈਣੇ, ਮੇਰੇ ਵੱਲ ਨੂੰ ਲੱਗਾ ਉਹਨੂੰ ਕਹਿ।
ਮੈਂ ਤਾਂ ਕਹਿਣਾ ਹੀ ਆ ਵੀ ਤੂੰ ਤਾਂ ਪਰਾਏ ਵਾਲੀ ਗੱਲ ਕਰਨ ਲੱਗ ਗਈ।
ਅੱਛਾ, ਇੱਧਰ ਗੱਲ ਕਰ।
ਇਹ ਵੀ ਪਰਾਏ ਵਾਲੀ ਗੱਲ ਕਰੀ ਇਹਨਾਂ ਨੇ ਮਨਪ੍ਰੀਤ ਨਾਲ, ਸਰਿੰਦਰ ਤੇਰੇ ਨਾਲ ਵੀ।
ਇਹ ਨਹੀਂ ਭੈਣ, ਮੇਰੀ ਗੱਲ ਸੁਣ, ਤੂੰ
ਜਦ ਮੈਂ ਜਾਂਦੀ ਮੇਰੇ ਨਾਲ ਵੀ ਪੈਸੇ ਦੇ ਕੇ ਪਰਾਏ ਵਾਲੀ ਗੱਲ ਕਰਦੇ ਆ।
ਨਹੀਂ ਨਹੀਂ, ਮੇਰੀ ਗੱਲ ਸੁਣ ਸੰਦੀਪ।
ਯਾਦ ਰੱਖਿਓ ਹੁਣ ਆਹ ਨੋਟ
ਇਹ ਤਾਂ
ਨਹੀਂ ਨਹੀਂ,
ਇਹ ਲਿਖਣੀ ਆ।
ਬਾਈ ਗਰਾਰੀ ਦਾ ਇਹਦਾ ਹੈ।
ਗਰਾਰੀ ਉਹਨੇ ਇੱਕ ਸਹੀ ਗਰਾਰੀ ਫਸਾਈ ਆ ਉਹਨੇ।
ਨਹੀਂ, ਮੇਰੀ ਤਾਂ ਗੱਲ ਸੁਣ ਪਹਿਲਾਂ, ਮੇਰੀ ਤਾਂ ਗੱਲ ਸੁਣ।
ਇਹਦਾ ਹੁਣ ਇੰਨਾ ਗਾਹ ਪੈਣ ਨਾਲ ਤੇ ਤੂੰ ਨੋਟ ਫੜ ਲੈ ਇੱਕ ਪੰਜ ਸੌ ਦਾ।
ਜਿਹੜੀ ਭੈਣ ਹੁਣ ਬਾਹਰੋਂ ਆਈ ਤੇ ਉਹਨੇ
ਚੱਲ ਨੋਟ ਫੜ ਲੈ, ਨੋਟ ਆ ਫੜਾ ਦੇ, ਆਪਣਾ ਲੋ ਜੀ, ਫੜ
ਓ ਓ
ਆ ਆ ਲੈ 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 ਲੈ, ਇਹ ਸੰਦੀਪ ਭੈਣ,
ਲੈ।
ਨਹੀਂ, ਆਹਾ ਇਹ ਆ ਫੜ
ਮੇਰੀ ਗੱਲ ਸੁਣ।
ਮੇਰੀ ਗੱਲ ਆ ਫੜਾ ਤੇ।
ਨਹੀਂ ਨਹੀਂ ਫੜਦੇ ਮਾਸੜ ਨਹੀਂ ਨਹੀਂ ਤੈਨੂੰ
ਤੂੰ ਨਾ ਲਈ, ਤੈਨੂੰ ਨਹੀਂ ਦਿੰਦੇ, ਤੂੰ ਵੀਰੇ ਨੂੰ ਫੜਾ।
ਇਹ ਹੈਗਾ ਉਨਾਹਠ ਤੇਈ ਇਕਤਾਲੀ, ਇਹ ਫੜ ਲੈ।
ਨਹੀਂ ਫੜਾਉਂਦੇ।
ਉਹ ਲੈ ਲਓ
ਨਹੀਂ
ਨਹੀਂ,
ਪੁੱਤ, ਲੈ।
ਨਹੀਂ ਨਹੀਂ ਨਹੀਂ
ਗੱਲ ਹੁਣੇ ਮੈਂ ਨੋਟ ਕਰ ਲੈਣੀ ਆ।
ਹਾਂ
ਕਾਦੀ
ਮੈਨੂੰ ਸਾਰਿਆਂ ਨੇ ਪੈਸੇ ਦਿੱਤੇ ਹੋਏ ਆ, ਮੈਂ ਤਾਂ ਹੁਣ ਪਰਾਇਆ ਹੀ ਬਣਾਤੀ ਆ ਨਾ, ਮੈਂ ਨਹੀਂ ਜਾਣਾ
ਨਹੀਂ ਨਹੀਂ ਨਹੀਂ,
ਆ ਮਸਲਾ ਆ ਫੜ ਯਾਰ, ਦੇ ਦੇ ਲਿਆ, ਬਾਅਦ ਚ ਫੋਨ ਦਿੰਦੇ ਤੈਨੂੰ, ਬਾਅਦ ਚ ਫੋਨ ਦਿੰਦੇ ਆ।
ਮਾਣੇ ਮਾਜਰੇ। ਆ ਬਣੀ ਦੂਦੇ ਆ
ਹਾਂ, ਬਾਅਦ ਚ ਮੋੜ ਦੂੰਗਾ।
ਲਓ ਬਾਈ, ਆ ਫੜਾ ਦੇ ਮੈਨੂੰ ਆ, ਮੈਂ ਜੇਬ ਚ ਫੜ ਲਿਆ।
ਚੱਲ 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 ਠੀਕ।
ਨਾ ਦੇਣੇ ਆ।
ਮਰਿੰਦਰ ਡੈਡੀ ਫੜਾ ਦੇ।
ਨਹੀਂ,
ਨਹੀਂ
ਉਹ ਕਾਹਨੂੰ ਤੁਸੀਂ ਰੌਲਾ ਪਾਇਆ ਯਾਰ
ਇਹ
ਨਹੀਂ, ਆ ਲੈ
ਜਿਹੜਾ?
ਨਾ ਬਾ, ਮੇਰੀ ਗੱਲ ਸੁਣ, ਆ ਕਿੰਨੇ ਆ?
ਵੀਰ ਜੀ।
ਸੱਤ ਸੌ ਰੁਪਏ ਫੜਾਤਾ, ਅਸੀਂ ਸੌ ਰੱਖ ਲਿਆ।
ਹਾਂ ਹਾਂ, ਦੇਖੀ ਸਾਡਾ ਹੀ ਤਾਂ ਕੁਝ ਲੱਗਦਾ ਕਿਵੇਂ ਕਰਦੇ ਸੀ।
ਆ ਉਹ ਤੁਸੀਂ
ਨਹੀਂ ਮਾਸੜ, ਤੁਸੀਂ ਠੀਕ ਹੋ ਗਏ ਨਾ, ਸਾਨੂੰ ਸਭ ਤੋਂ ਬੜੀ
ਹਾਏ,
ਹੁਣ ਇਹ ਆਪਾਂ ਬਾਅਦ ਚ ਗੱਲ ਕਰਨੀ ਇਹ।
ਖੁਸ਼ੀ ਇਹ ਆ।
ਠੀਕ ਹੈ, ਕਰਾਂਗੇ ਹਿਸਾਬ ਕਿਤਾਬ
ਹਾਂ,
ਨਹੀਂ, ਹੁਣੇ ਦੱਸੋ, ਹੁਣੇ ਹੁਣੇ
ਇਹਨਾਂ ਦਾ।
ਹੁਣ
ਬਾਈ ਮੇਰੀ ਗੱਲ ਸੁਣ, ਜਦ ਮੈਂ ਮਾਣੇ ਮਾਜਰੇ ਗਿਆ, ਮੈਂ ਨਹੀਂ ਪੰਜ ਸੌ ਦਾ ਨੋਟ ਲੈਣਾ ਤੁਹਾਤੇ,
ਸਾਡੇ ਸਾਹਮਣੇ ਹੁਣੇ। ਹਾਂ
ਹੁਣ ਉਹਨੂੰ ਕਿਹੜੇ ਵੱਲ ਤੋਂ ਦੇ ਕੇ ਗਏ?
ਠੀਕ ਆ
ਪਰਾਈ ਕਰਤੀ ਉਹ, ਉਹ ਪਰਾਈ ਕਰਤੀ, ਇੱਕ ਮਿੰਟ ਚ ਪਰਾਈ ਕਰਤੀ ਰੀਤ ਇਹਨਾਂ ਨੇ।
ਨਹੀਂ, ਉਹ ਤਾਂ ਨਹੀਂ, ਮੇਰੀ ਗੱਲ ਸੁਣ, ਇੰਨੇ ਦਿਨ ਬਾਅਦ ਮਿਲੀ ਆ। ਇਹ ਨਹੀਂ, ਤੁਸੀਂ ਸਾਨੂੰ ਸੌ ਦਿੱਤਾ, ਕੋਈ ਨਾ।
ਕਹਿੰਦੀ ਮੈਂ ਨਹੀਂ ਲੈਣੇ।
ਨਹੀਂ, ਮੇਰਾ ਪੁੱਤ ਨਹੀਂ, ਇਹ ਤਾਂ ਆਪਣੀ ਚਿੜੀ ਨੂੰ ਦਿੱਤਾ ਵਾ, ਤੂੰ ਰੋਕ ਲੂੰਗੀ?
ਬਾਈ? ਮੈਂ ਦੇਖ, ਮੇਰਾ ਨਹੀਂ ਪੰਜ ਸੌ ਦੇ ਨੋਟ ਨਾਲ ਸਰਨਾ, ਮੈਨੂੰ ਦੋ ਨੋਟ ਦਿਓ ਪੰਜ ਪੰਜ ਸੌ ਦੇ ਚ ਮੈਂ ਗਿਆ।
ਹਾਂ,
ਭਾਈ, ਤੇਰੇ ਨਾਲੋਂ
ਕੋਈ ਨਾ, ਦੋ ਲੈ ਲਓ ਤੁਸੀਂ।
ਇਹ ਕਹਿੰਦਾ ਮੈਂ
ਪੈਸੇ ਖਰਾਬ।
ਹਾਂ, ਨਹੀਂ ਨਹੀਂ ਨਹੀਂ,
ਜ਼ਿਆਦਾ ਪਰਾਇਆ ਹੋਣਾ।
ਹਾਂ,
ਮੈਂ ਚੀਜ਼ੀ ਲੈਣੀ, ਗੁੱਡੀ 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 ਲੈਣੀ ਹੈ ਨਾ, ਉੱਥੇ ਖਮਾਣੋ ਤੋਂ ਗੁੱਡੀ ਲੈ ਚੱਲ।
ਨਹੀਂ, ਇਹ ਅੱਜ ਦੇਖ ਲੈ, ਇਹਨੇ ਵੀ ਮਨਾ ਕਰਿਆ ਨਹੀਂ, ਕਦੇ ਨਹੀਂ ਮਨਾ ਕਰਦੀ ਇਹ।
ਹੂੰ
ਨਾ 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 ਨਾ
ਇਹ ਵੀ ਸਮਝ ਗਈ ਵੀ ਜਦ ਮੇਰੀ ਮੰਮੀ ਦੇ ਨਾਨੇ ਦੇ ਹੱਥ ਦੇ ਨਹੀਂ ਫੜੇ ਇਹਨਾਂ ਨੇ, ਫਰਾਈ ਕਰ ਦੇਣਾ ਮੈਨੂੰ।
ਨਹੀਂ ਨਹੀਂ, ਸਾਨੂੰ ਸਭ ਨਹੀਂ ਨਹੀਂ ਸੰਦੀਪ ਭੈਣ, ਸਭ ਤੋਂ ਬੜੀ ਖੁਸ਼ੀ ਆ ਵੀ ਮਾਸੜ ਜੀ ਠੀਕ ਹੋ ਗਏ।
ਗੱਲ ਮੁੱਕਦੀ,
ਹਾਂ,
ਹੂੰ
ਪੈਸੇ ਨਾਲੇ ਬੰਦਾ ਨਹੀਂ ਬੜਾ ਹੁੰਦਾ।
ਕੋਈ ਨਾ ਕੋਈ ਨਾ, ਹਾਂ
ਪਰ ਹੁਣ ਜਦ ਕਰ ਮਾਨ ਆ ਮਾੜਾ ਮੋਟਾ ਮਾਨ ਇੱਜ਼ਤ ਵੀ ਕਰਨਾ, ਪਹਿਲੀ ਵਾਰ ਰਸਤਾ ਤਾਂ ਖੋਲਣੀ ਪੈਂਦਾ।
ਕੋਈ ਨਾ, ਅਮਾਨ ਇੱਜ਼ਤ ਆ, ਚਾਹ ਪੀ ਲਈ ਹੈ, ਬੈਠ ਗਏ,
ਆ
ਹਾਂ ਹਾਂ ਹਾਂ, ਮਾਥਾ ਦੀ ਸੁਣ ਸਿਆਣੇ ਦੀ, ਹਾਂ ਕਰਾ ਗੱਲ ਪੱਕੀ ਆ ਤੁਹਾਡੀ।
ਗੱਲਾਂ ਕਰ ਲਈਆਂ, ਐਨੇ ਪਿਆਰ ਨਾਲ ਬੋਲ ਪਏ, ਮਾਣ ਇੱਜ਼ਤ ਤੋਂ ਘੱਟ ਆ ਇਹ।
ਜੇ ਮਾਂ ਵਾਲੀ ਤੇ ਤਾਂ ਹੀ ਆ ਕੇ ਵੜ ਕੇ ਦੁਪਹਿਰੇ ਚ ਛਾਪਾ ਮਾਰਨ
ਧੰਨਵਾਦ ਇਹਨਾਂ ਦਾ ਇੰਨੀ ਗਰਮੀ ਚ ਆ ਗਏ। ਉਹ
ਹੈ ਮਾਸਟਰ ਜੀ, ਤਾਂ ਹੀ ਛਾਪਾ ਮਾਰ ਲਿਆ ਦੁਪਹਿਰੇ ਚ ਆ ਕੇ।
ਹਾਂ ਹਾਂ, ਨਾ ਪ- ਆਏ ਪੂਰੇ ਕਰ
ਹਾਂ, ਜੇ ਆਪਣਾ ਘਰ ਤੀ ਕਿਸੇ ਦੇ ਹੋਰ ਦੇ ਵੜ ਜਾਂਦਾ ਜਾ ਕੇ।
ਨਹੀਂ, ਉਹ ਤੇਰੀ ਗੱਲ ਤਾਂ
ਕਰਿਆ ਤਾਂ ਫੋਨ ਨੇ
ਮੈਂ ਹੋਰ
ਨਾ ਮੈਂ
ਕਰਿਆ।
ਦੀ ਕੰਧ ਟੱਪ ਜਾਂਦਾ, ਕਿਸੇ ਦੀ ਲੱਤ ਬਾਂਹ ਚੜਾ ਲੈਂਦਾ।
ਹਾਂ, ਨਹੀਂ ਟੱਪਦਾ, ਨਹੀਂ ਟੱਪਦਾ।
ਕਹਿੰਦਾ ਗਿੱਚੀ ਤੋੜਦਾ ਨਹੀਂ ਤੇ ਅਗਲੇ ਦੇ।
ਨਹੀਂ, ਗੱਲ ਆ ਏ ਵੀ ਹੁਣ ਇਹ ਗੱਲ ਬੜੇ ਬੜੇ ਅੱਖਰਾਂ 'ਚ ਲਿਖੀ ਜਾਣੀ ਆ।
ਹਾਂ।
ਹਾਂ ਹਾਂ
ਚਰਨਜੀਤ ਕਹਿੰਦੀ ਵੀ ਜਿਹੜਾ ਬੰਦਾ ਪੈਸੇ ਦਿੰਦਾ ਹੈ, ਉਹਦੇ ਨਾਲ ਰਿਸ਼ਤੇ ਨਾਤੇ ਖਤਮ।
ਹਾਂ,
ਨਹੀਂ ਨਹੀਂ, ਰਿਸ਼ਤੇ ਰਾਸਤੇ ਭਾਬੀ ਹਟ ਜਾ। ਨਹੀਂ, ਰਿਸ਼ਤੇ ਨਾਤੇ ਨਹੀਂ, ਭੈਣ ਨੇ ਕਾ ਦੇਣਾ ਮੈਨੂੰ ਐ ਦੱਸ ਮੁੜ ਕੇ ਹੈ, ਮੈਨੂੰ ਐ ਦੱਸ।
ਭੈਣ ਦੇ ਨਹੀਂ, ਜਦ ਸ਼ੁਭਰੀ ਧਰਮ ਆ ਜਾਂਦੇ ਜਦ ਵੀ ਦਿੰਦੇ ਹਾਂ।
ਸਾਡਾ ਹੱਕ ਆ ਲੈਣ ਦੇਣ ਦਾ, ਐਵੇਂ ਰੁੱਸ ਜਾਂਦੇ।
ਹੁਣ ਹੱਕ ਤਾਂ ਇਹਦਾ ਵੀ ਹੱਕ ਤਾਂ ਵਾ।
ਹਾਂ, ਕੋਈ ਨਾ,
ਸਾਡਾ ਵੀ ਆਖੇ ਆ।
ਉਹ ਛੱਡੋ ਯਾਰ, ਹੱਕ ਪਰ ਆਇਆ ਨਾਨਕਾ।
ਲੈ ਲੈ ਲੈ, ਹਾਂ, ਲੈ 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 ਲੈ।
ਹੈਂ, ਠੀਕ ਆ, ਇਹ ਨੀ ਲਈ ਦੇਈ ਦੇ।
ਚੱਲ ਉੱਪਰ ਜਾਣਾ ਹੀ ਆ।
ਧੰਨਵਾਦ ਤੁਹਾਡਾ, ਵਿੱਕੀ ਵੀਰ ਜੀ ਦਾ, ਸੰਦੀਪ ਭੈਣ ਦਾ, ਜਿਨ੍ਹਾਂ ਨੇ ਸੇਵਾ ਕਰੀ, ਰਾਸ ਆ ਗਈ ਤੁਹਾਡੀ।
ਚੱਲ ਇਹਦੇ ਨਾਲ ਬੈਠ ਮੇਰਾ ਪੁੱਤ ਬਣ ਕੇ।
ਹਾਂ
ਆਦਾ ਕੋੜੀਆਂ ਦੀ ਬੈਠਣਾ, ਇਹਦੇ ਨਾਲ ਬੈਠ।
ਹਾਂ, ਸਭ ਤੋਂ ਬੜੀ ਗੱਲ ਆ। ਉਹ ਗੱਲ ਸਹੀ ਹੈ ਮਾਸੜ ਜੀ,
ਹਾਂ,
ਹੂੰ
ਸਿਆਣੇ ਦੀ ਗੱਲ ਸੁਣੀ ਦੀ ਸਹੀ ਗੱਲ ਆ।
ਇਹ ਕੋੜੀਆਂ ਦੀ ਆਦਾ ਭੈਣ ਇਹ ਲੈ।
ਹਾਂ।
ਚਲੋ ਠੀਕ ਆ ਜੀ, ਅਸੀਂ ਕਰ ਲਈ ਹਿਸਾਬ ਕਿਤਾਬ, ਮਿਲਦੇ ਕਿਸੇ ਅਗਲੇ ਬਲੌਗ 'ਚ।
ਆਹੋ ਆਹੋ।
ਹਿਸਾਬ ਕਿਤਾਬ ਕਰ ਲਈ ਅਸੀਂ ਆਦੀ ਦੋ ਦੋ ਰੁਪਏ ਚ ਸਾਰੀ ਦਸ ਰੁਪਏ ਨਾਲ ਵੀਹ ਤੀਹ ਚਾਲੀ ਸਭ ਵੰਡ ਕੇ ਜਾਵਾਂਗੇ।
ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੀਏ। ਵੀ ਕਿੰਨੇ ਕਿਹਨੇ ਕਿੰਨੇ ਲੈਣੇ, ਕਿੰਨੇ ਦੇਣੇ ਆ। ਇੱਧਰ ਇਹਨਾਂ ਨੇ ਇਹਨਾਂ ਨੇ ਆਪਣੀ ਖਿਚੜੀ ਮੰਗਾਈ ਮੰਗਾਈ ਬਣਾਈ ਵੀ ਲੈ ਲੈ। ਠੀਕ ਹੈ ਜੀ, ਓਕੇ, ਬਾਏ ਬਾਏ।
ਬਾਏ।